ਤ੍ਰੈਗੁਣ ਦੇ ਵਿੱਚ ਪਰ ਰੂਪ ਦਾ ਕਿੰਨਾ ਦਿਖਾਵਾ ਹੈ। ਤੁਸੀਂ ਨੇਤਰਾਂ 'ਚ ਬੈਠੇ ਹੋ, ਅੱਗੇ ਕੋਈ ਰੂਪ ਆ ਗਿਆ, ਤੁਹਾਡੇ ਤੋਂ ਜਰਿਆ ਨਹੀਂ ਜਾਂਦਾ, ਵੇਖਦੇ ਹੋ ਤੁਸੀਂ ਉਹਨੂੰ। ਤ੍ਰੈਗੁਣ ਦੇ ਵਿੱਚ ਵਿਖਿਆ ਦਾ, ਨਿੰਦਿਆ ਦਾ, ਚੁਗਲੀ ਦਾ, ਉਸਤਤ ਦਾ ਕਿੰਨਾ ਪ੍ਰਭਾਵ ਹੈ। ਤੁਸੀਂ ਕਿਤੇ ਬੈਠ ਗਏ, ਕਿਤੇ ਨਿੰਦਿਆ ਸੁਣ ਲਈ, ਕਿਤੇ ਤੁਸੀਂ ਉਸਤਤ ਸੁਣ ਲਈ, ਤੁਹਾਡੇ ਤੋਂ ਰੁਕਿਆ ਨਹੀਂ ਜਾਂਦਾ, ਉਹ ਸਹਾਰਨਾ ਨਹੀਂ ਆਉਂਦਾ ਤ੍ਰੈਗੁਣ ਤੁਹਾਨੂੰ, ਕਿਉਂਕਿ ਦ੍ਰਿਸ਼ਟੀ ਦਾ ਖੇਲ ਨਹੀਂ ਹੈਗਾ, ਧਿਆਨ ਦਾ ਖੇਲ ਨਹੀਂ। ਗੁਰਮੁਖ ਜਿਹੜੇ ਨੇ ਉਹ ਦ੍ਰਿਸ਼ਟੀ ਜਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਹੁਣ ਰੂਪ ਸਾਨੂੰ ਆਪਦੇ ਪਾਸੇ ਖਿੱਚੇਗਾ, ਵਿਖਿਆ ਸਾਨੂੰ ਆਪਦੇ ਪਾਸੇ ਖਿੱਚੇਗੀ, ਉਹ ਇੱਕ ਛਿੰਨ ਤੋਂ ਪਹਿਲਾਂ ਧਿਆਨ ਬਦਲ ਕੇ ਨਿਜ ਪਦ ਦੇ ਉੱਪਰ ਲਾ ਲੈਂਦੇ ਨੇ। ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕੀ ਗੱਲ ਹੋਈ ਆ, ਧਿਆਨ ਇੰਨਾ ਦ੍ਰਿੜ ਹੋ ਗਿਆ। ਜਿੱਥੇ ਲੱਗਦਾ ਸਾਹਮਣੇ ਰੂਪ ਆ ਗਿਆ, ਦ੍ਰਿਸ਼ਟੀ ਨੂੰ ਸੰਕੋਚ ਲਓ, ਕੋਲੋਂ ਲੰਘ ਜਾਏਗਾ, ਪਤਾ ਹੀ ਨਹੀਂ ਲੱਗਿਆ ਵੀ ਬੀਬੀ ਲੰਘੀ, ਭਰਾ ਲੰਘਿਆ, ਦ੍ਰਿਸ਼ਟੀ ਸੰਕੋਚ ਲਈ। ਜਿੱਥੇ ਪਤਾ ਲੱਗਿਆ ਅਸੀਂ ਬੈਠੇ ਹਾਂ, ਪੰਜ ਸੱਤ ਬੰਦੇ ਕੋਈ ਐਵੇਂ ਗੱਲਾਂ ਕਰਨ ਲੱਗ ਪਏ ਨੇ, ਧਿਆਨ ਬਦਲੀ ਕਰਕੇ ਸਾਹਮਣੇ ਨਿਜ ਪਦ ਤੇ ਲਾ ਲਓ, ਪਤਾ ਹੀ ਨਹੀਂ ਉਹਨਾਂ ਇੰਨਾ ਇਹ ਲੱਗੇਗਾ ਵੀ ਗੱਲਾਂ ਕਰਦੇ ਪਏ ਆ, ਪਰ ਇਹ ਨਹੀਂ ਪਤਾ ਲੱਗੇਗਾ ਵੀ ਕੀ ਗੱਲਾਂ ਕਰਦੇ ਆ, ਸਾਡਾ ਧਿਆਨ ਇਕਾਗਰ ਹੋ ਗਿਆ। ਇਸੇ ਤਰ੍ਹਾਂ ਜਿਹੜਾ ਮਨਮੁਖ ਹੈ ਉਹਦੇ ਤੋਂ ਦੁਨਿਆਵੀ ਸੰਸਾਰ ਦੀਆਂ ਗੱਲਾਂ ਕੀਤੇ ਬਿਨਾਂ ਰਿਹਾ ਨਹੀਂ ਜਾਂਦਾ। ਗੁਰਮੁਖ ਜਿਹੜਾ ਹੈ ਓਨੀ ਵਿਚਾਰ ਕਰਦਾ ਜਿੰਨੀ ਲੋੜ ਆ, ਬਾਕੀ ਉਹ ਸਿਮਰਨ ਕਰੇਗਾ, ਬ੍ਰਹਮ ਦੀ ਵਿਚਾਰ ਕਰੇਗਾ ਤੇ ਬ੍ਰਹਮ ਦੁਆਰਾ ਜੀਵਨ ਜਿਉਂਦਾ ਹੈ। ਸੋ ਮਨਮੁਖ ਨੂੰ ਜਿਹੜੇ ਨੇ, ਮਨਮੁਖ ਕਹਿੰਦੇ ਨੇ ਤੈਨੂੰ ਹਜੇ ਤ੍ਰੈਗੁਣ ਸਹਾਰਨਾ ਨਹੀਂ ਆਉਂਦਾ, ਇਸੇ ਕਰਕੇ ਮਨਮੁਖ ਪ੍ਰਵਾਨ ਨਹੀਂ। ਇਸੇ ਕਰਕੇ ਪਿਤਾ ਉਹਦੇ ਤੇ ਵਿਸ਼ਵਾਸ ਨਹੀਂ ਕਰਦਾ ਵੀ ਜੇ ਇਹਨੂੰ ਖਜ਼ਾਨਾ ਦੇ ਵੀ ਦਿੱਤਾ, ਇਹ ਤ੍ਰੈਗੁਣ ਸਹਾਰਦਾ ਨਹੀਂ, ਇਹ ਖਜ਼ਾਨੇ ਨੂੰ ਕਾਮ ਵਿੱਚ ਵਰਤ ਲਏਗਾ, ਕ੍ਰੋਧ ਵਿੱਚ ਵਰਤ ਲਏਗਾ, ਤੇ ਇਹਨੂੰ ਦੇਣਾ ਹੀ ਨਹੀਂਗਾ। ਜਿੰਨੀ ਦੇਰ ਤੱਕ ਇਹ ਤ੍ਰੈਗੁਣ ਤੋਂ ਅਤੀਤ ਹੋਣਾ ਨਹੀਂ ਸਿੱਖਦਾ, ਪੰਜਾਂ ਦੂਤਾਂ ਨੂੰ ਵਸ ਕਰਨਾ ਨਹੀਂ ਸਿੱਖਦਾ, ਸੁਕ੍ਰਿਤ ਸਹਾਰੇ ਸੋ ਇਹ ਬ੍ਰਤ ਚੜ੍ਹੈ, ਅਨਦਿਨ ਆਪ ਆਪ ਸਿਉ ਲੜੈ। ਆਪ ਦੇ ਆਪ ਨੂੰ ਦੇਖੇ, ਜਿਹੜਾ ਆਪਾਂ ਕੱਲ੍ਹ ਵੀ ਵਿਚਾਰ ਕੀਤੀ, ਆਪ ਦੇ ਉੱਪਰ ਸ਼ੀਸ਼ਾ ਲਾਓ ਵੀ ਮੇਰਾ ਮਨ ਕਿਹੜੇ ਵਿਚਾਰ ਲੈਂਦਾ ਕਿਹੜੇ ਨਹੀਂ ਲੈਂਦਾ। ਅਨਦਿਨ ਆਪ ਆਪ ਸਿਉ ਲੜੈ, ਸੁਰਖੀ ਪਾਂਚੋ ਰਾਖੇ ਸਭੈ, ਤਉ ਦੂਜੀ ਦ੍ਰਿਸ਼ਟ ਨਾ ਪੇਸੈ ਕਬੈ। ਇਹ ਹੁਣ ਜਿਹੜੀਆਂ ਪੰਜ ਮੋਹਣੀਆਂ ਆ ਤੇ ਪੰਜ ਮੋਹਣ ਆ, ਇਹ ਸਾਡੀਆਂ ਗਿਆਨ ਇੰਦਰੀਆਂ, ਕਰਮ ਇੰਦਰੀਆਂ, ਇਹਨਾਂ ਨੂੰ ਵਸ ਕਰ ਲੈਂਦੇ ਨੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਜਿਵੇਂ ਸੱਤ ਘੋੜਿਆਂ ਦੀ ਗੱਲ ਦੱਸੀ ਆ, ਇਸੇ ਤਰੀਕੇ ਪੰਜ ਗਿਆਨ ਇੰਦਰੀਆਂ ਨੂੰ, ਪੰਜ ਕਰਮ ਇੰਦਰੀਆਂ ਨੂੰ ਇਹ ਪੰਜੇ ਦੂਤ ਵਸ ਕਰ ਲੈਂਦੇ ਆ। ਤੇ ਮਹਾਰਾਜ ਕਹਿੰਦੇ ਆਪ ਦਾ ਰਾਜ ਆਪ ਕਰਨਾ, ਪੰਜਾਂ ਨੂੰ ਤੁਹਾਡੇ ਸਰੀਰ ਦਾ ਰਾਜ ਕਰਨ ਨਹੀਂ ਦੇਣਾ। ਆਹ ਦਰ ਦੇ ਉੱਪਰ ਤੁਸੀਂ ਬੈਠਣਾ। ਜਿਵੇਂ ਮੈਂ ਕਈ ਦਿਨ ਤੋਂ ਕਹਿ ਰਿਹਾ ਵੀ ਆਹ ਦਰ ਜਦੋਂ ਮਨ ਇੱਥੋਂ ਉੱਪਰ ਨਾ ਚੱਲ ਜੇ, ਇਹ ਦਰ ਨੂੰ ਬੰਦ ਕਰਕੇ ਇੱਥੇ ਪੰਜ ਖੜ ਜਾਂਦੇ ਨੇ, ਤੈਨੂੰ ਆਹ ਚੌਂਕ ਲੰਘਣ ਨਹੀਂ ਦਿੰਦੇ। ਇਹ ਚੌਂਕ ਤੋਂ ਜਾਂ ਥੱਲੇ ਭੇਜ ਦੇਣਗੇ ਜਾਂ ਖੱਬੇ ਭੇਜ ਦੇਣਗੇ ਜਾਂ ਸੱਜੇ, ਉੱਪਰ ਜਾਣ ਹੀ ਨਹੀਂ ਦਿੰਦੇ। ਇੱਥੇ ਬੰਦ ਕੀਤਾ ਉਹਨਾਂ ਨੇ। ਤੇ ਜਦੋਂ ਅਸੀਂ ਸ਼ਬਦ ਦਾ ਅਭਿਆਸ ਕਰਦੇ ਹਾਂ ਤੇ ਆ ਚੌਂਕ ਜਿਵੇਂ ਦੇਖਦੇ ਨਾ, ਚੌਂਕਾਂ ਦੇ ਵਿੱਚ ਟ੍ਰੈਫਿਕ ਫਸ ਜਾਂਦੀ, ਫਿਰ ਉਹਨਾਂ ਲਾਈਟਾਂ ਲਾਉਂਦੇ ਆ, ਗੋਲ ਚੌਂਕ ਬਣਾਉਂਦੇ ਵੀ ਇੱਧਰ ਵਾਲੇ ਇੱਧਰ ਲੰਘ ਜਾਣ, ਇੱਧਰ ਵਾਲੇ ਇੱਧਰ ਲੰਘ ਜਾਣ। ਜਦੋਂ ਮਨ ਹੁਕਮ ਦੇ ਵਿੱਚ ਹੁੰਦਾ ਹੈ ਤਾਂ ਮਨ ਦਾ ਇੱਥੇ ਆਸਣ ਲੱਗਦਾ ਨਿਜ ਦਰ ਤੇ। ਨੇਤਰਾਂ 'ਚ ਮਨ ਬੈਠੇਗਾ ਤੇ ਦ੍ਰਿਸ਼ਟੀ ਇੱਥੋਂ ਇਕੱਠੀ ਹੋ ਕੇ ਸਾਹਮਣੇ ਚੱਲੇਗੀ। ਉਸ ਵਕਤ ਇਹ ਨਹੀਂ ਹੈਗਾ ਵੀ ਸਾਡੀਆਂ ਨੇਤਰਾਂ ਦਾ ਇਸਤੇਮਾਲ ਕਾਮ ਕਰ ਲੈਣਗੇ, ਸਾਡੇ ਕੰਨਾਂ ਦਾ ਇਸਤੇਮਾਲ ਨਿੰਦਿਆ ਕਰ ਲਏਗੀ, ਨਹੀਂ। ਉਹ ਫਿਰ ਮਨ ਜਾਗ ਗਿਆ। ਕਾਇਆ ਨਗਰੀ ਇਹ ਮਨ ਰਾਜਾ ਪੰਚ ਵਸੈ। ਉਹ ਸਿਰਫ ਸਲਾਹ ਲਏਗਾ ਵੀ ਕਿਹੜਾ ਕੰਮ ਕਰਨਾ ਚਾਹੀਦਾ। ਜਦੋਂ ਸਲਾਹ ਲਏਗਾ ਉਹਦੇ ਵਿੱਚ ਨੈਗੇਟਿਵ।